ਜੀ ਉਹਨਾਂ ਦਾ ਨਾਨੂ ਲੱਗਦਾ ਮੇਰਾ, ਸਾਡਾ ਦੋਹਤਰਾ ਹੀ ਆ।
ਕੀ ਹੋਇਆ ਕੀ ਸੀ?
ਇਹ ਜੀ ਕੱਲ੍ਹ ਸ਼ਾਮੀ ਛੇ ਸਾਢੇ ਛੇ ਵਜੇ ਮੁੰਡੇ ਨੂੰ ਆਪਾਂ ਇੱਥੇ ਲਾਹੌਰੀ ਗੇਟ ਵੇਖਿਆ।
ਹੂੰ।
ਇੱਥੋਂ ਆਪਣੇ ਆਪਣੇ ਰਿਸ਼ਤੇਦਾਰ ਹੀ ਆ, ਇਹਨਾਂ ਨੂੰ ਮਿਲਿਆ ਮੁੰਡਾ ਛੇ ਵਜੇ, ਛੇ ਸਾਢੇ ਛੇ ਵਜੇ ਦੀ ਮਤਲਬ ਟਾਈਮ ਸੀ ਕੱਲ੍ਹ ਸ਼ਾਮ ਦਾ।
ਜੀ। ਅੱਛਾ ਜੀ।
ਉਸ ਤੋਂ ਬਾਅਦ ਫਿਰ ਮੁੰਡੇ ਦਾ ਹੋ ਗਿਆ ਸੁੱਚ ਬੰਦ, ਫੋਨ ਬੰਦ ਹੋ ਗਿਆ ਦਾ।
ਫੋਨ ਦਾ ਬੰਦ ਹੋ ਗਿਆ ਸੁੱਚ।
ਲੱਖ ਸਵਾ ਲੱਖ ਡੇਢ ਲੱਖ ਦਾ ਫੋਨ ਲੈ ਕੇ ਦਿੱਤਾ ਉਹਨੂੰ ਦੋ ਦਿਨ ਚਾਰ ਦਿਨ ਪਹਿਲਾਂ ਹੀ ਉਹਦੇ ਡੈਡੀ ਨੇ, ਪਿਓ ਉਹਦੇ ਨੇ।
ਜੀ। ਹੂੰ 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 ਹੂੰ
ਉਸ ਤੋਂ ਬਾਅਦ ਜਦੋਂ ਫੋਨ ਉਹਦਾ ਸਵਿੱਚ ਬੰਦ ਹੋ ਗਿਆ ਅਤੇ ਫਿਰ ਅਸੀਂ ਉਹਨੂੰ ਲੱਭਣਾ ਸ਼ੁਰੂ ਕੀਤਾ ਮੁੰਡੇ ਨੂੰ ਵੀ ਮੁੰਡਾ ਗਿਆ ਕਿੱਥੇ, ਸੁੱਚ ਕਿਉਂ ਬੰਦ ਹੋਇਆ।
ਹੂੰ
ਜੋ ਫਿਰ ਲੱਭਦੇ ਲੱਭਾਉਂਦੇ ਸਾਨੂੰ ਸਾਰੀ ਰਾਤ ਹੀ ਲੰਘ ਗਈ ਉੱਥੇ ਲਾਹੌਰੀ ਗੇਟ।
ਜੀ।
ਫਿਰ ਉੱਥੇ ਅਸੀਂ ਥਾਣੇ ਰਿਪੋਰਟ ਦਰਜ ਕਰਾਈ ਹੈ ਲਾਹੌਰੀ ਗੇਟ ਡੀ ਡਿਵੀਜ਼ਨ ਥਾਣੇ 'ਚ।
ਹੂੰ ਹੂੰ
ਅਤੇ ਰਿਪੋਰਟ ਕਰਨ ਤੋਂ ਬਾਅਦ ਫਿਰ ਉਹ ਜਦੋਂ ਉੱਥੇ ਫੁਟੇਜ ਕਢਾਈ ਲਾਗੇ ਚਾਗੇ, ਜਦੋਂ ਸਾਰੇ ਆਂਢੀ ਗੁਆਂਢੀ ਨੂੰ ਪੁੱਛਿਆ ਵੀ ਉਹਨਾਂ ਨੇ ਦੱਸਿਆ ਵੀ ਇਹ ਫਲਾਣੇ ਮੁੰਡੇ ਨਾਲ ਗਿਆ ਸੀ, ਉਹਨਾਂ ਅਸੀਂ ਵੇਖਿਆ ਵੀ ਉਹਨਾਂ ਗਿਆ ਇੱਥੋਂ, ਉਹ ਲੈ ਕੇ ਗਿਆ ਇਹਨੂੰ।
ਹੂੰ
ਜਦੋਂ ਫਿਰ ਉਹ ਮੁੰਡੇ ਕੋਲ ਅਸੀਂ ਪੁੱਛ ਪੜਤਾਲ ਕੀਤੀ ਆ, ਉਹ ਮੁੰਡਾ ਤਾਂ ਪਹਿਲਾਂ ਸਾਨੂੰ ਕੁਝ ਦੱਸੇ ਨਾ ਸੱਚ।
ਹੂੰ ਹੂੰ
ਉਹ ਪਹਿਲਾਂ ਸਾਨੂੰ ਕਹੀ ਜਾ ਮੈਂ ਖਜ਼ਾਨੇ ਗੇਟ ਛੱਡਿਆ ਉਹਨੂੰ ਘੋੜੇ ਪੀਰ। ਉਹ ਮੁੰਡੇ ਦਾ ਨਾਂ ਹੈਗਾ ਮਯੰਕ।
ਮੁੰਡਾ ਦੋਸਤ ਹੀ ਇਹਦਾ ਸੀ ਜਾਂ ਫਿਰ ਕਿਡਨੈਪਰ ਸੀ ਜਾਂ ਦੋਸਤ ਸੀ?
ਇਹ ਨਹੀਂ ਪਤਾ ਦੋ- ਪਤਾ ਨਹੀਂ ਕਿਡਨੈਪਰ ਸੀ ਕਿ ਦੋਸਤ ਸੀ, ਇਹ ਇਹ ਮੈਨੂੰ ਨਹੀਂ ਪਤਾ।
ਹੂੰ ਇਹ ਨਹੀਂ ਪਤਾ, ਠੀਕ ਹੈ।
ਹਾਂਜੀ,
ਕੀ ਨਾਮ ਉਹਦਾ?
ਮਯੰਕ।
ਮਯੰਕ ਮਯੰਕ ਹਾਂਜੀ।
ਹੂੰ ਹਾਂਜੀ, ਅੱਗੇ।
ਉਸ ਤੋਂ ਬਾਅਦ ਫਿਰ ਅਸੀਂ ਸਾਡੀ ਰਾਤ ਲੱਭਦੇ ਰਹੇ, ਪਰੇਸ਼ਾਨ ਹੋ ਗਏ ਹਾਂ। ਸਾਰੀ ਰਾਤ ਲੱਭਣ ਤੋਂ ਬਾਅਦ ਫਿਰ ਦਿਨ ਵੀ ਚੜ੍ਹ ਗਿਆ, ਦਿਨ ਵੀ ਸਾਨੂੰ ਨਹੀਂ ਪਤਾ ਲੱਗਾ। ਫਿਰ ਦਿਨੇ ਫਿਰ ਇਹਨੂੰ ਜਦੋਂ ਪੁਲਿਸ ਨੇ ਫੜ ਕੇ ਲਿਆਂਦਾ ਮੁੰਡੇ ਨੂੰ, ਅਤੇ ਪਹਿਲਾਂ ਉੱਥੇ ਵੀ ਨਾ ਦੱਸ ਦੱਸੇ ਸੱਚਾਈ।
ਹੂੰ
ਉਸ ਤੋਂ ਬਾਅਦ ਜਦੋਂ ਪੁਲਿਸ ਨੇ ਥੋੜ੍ਹੇ ਬਹੁਤਾ ਲਾਈਆਂ ਉਹਦੇ ਮਾਰਿਆ ਕੁੱਟਿਆ, ਫਿਰ ਉਹਨੇ ਦੱਸਿਆ ਵੀ ਮੈਂ ਫਲਾਨੀ ਜਗ੍ਹਾ ਛੱਡ ਗਿਆ ਉਹਨੂੰ।
ਹੂੰ
ਤਾਂ ਫਿਰ ਅਸੀਂ ਉੱਥੇ ਉਹਨੂੰ ਨਾਲ ਲੈ ਕੇ, ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਅਤੇ ਮੁੰਡੇ ਨੂੰ ਨਾਲ ਲੈ ਕੇ ਇੱਥੇ ਜਦੋਂ ਆਏ ਹਾਂ, ਅਤੇ ਇੱਥੇ ਪਹਿਲਾਂ ਇੱਥੋਂ ਵੀ ਫਿਰ ਲੋ ਇੱਥੇ ਦੇ ਆਂਢ ਗੁਆਂਢ ਲੋਕਾਂ ਨੂੰ ਪੁੱਛਿਆ, ਕਹਿੰਦੇ ਵੀ ਮੁੰਡੇ ਤਾਂ ਆਏ ਸੀ ਰਾਤੀ ਐਕਟਿਵਾ 'ਤੇ ਤਿੰਨ ਮੁੰਡੇ, ਇੱਕ ਮਯੰਕ ਸੀ ਅਤੇ ਇੱਕ ਚਿੜੀ ਸੀ, ਇੱਕ ਮੁੰਡਾ ਸਾਡਾ ਸੀ ਅਤੇ ਮਾਨਿਕ ਭੱਟੀ।
ਹੂੰ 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 ਹੂੰ
ਉਸ ਤੋਂ ਬਾਅਦ ਉਹਨਾਂ ਕਿਤੇ ਇਹਨਾਂ ਨੇ ਪਹਿਲਾਂ ਉਹਨਾਂ ਨੇ ਖੋਹ ਖਾਹ ਕੀਤੀ, ਉਹਦਾ ਫੋਨ ਫਾਨ ਖੋਹਿਆ, ਉਹਦੀ ਮਾਰ ਕਟਾਈ ਕੀਤੀ ਉਹਨਾਂ ਚੰਗੀ।
ਕੋਈ ਨਹੀਂ, ਕੋਈ ਨਹੀਂ ਭਾਜੀ। ਹੂੰ
ਉਸ ਤੋਂ ਬਾਅਦ ਉਹਦਾ ਕਤਲ ਕਰਤਾ।
ਅੱਛਾ, ਇਹ ਕਤਲ ਦੀ ਜਿਹੜੀ ਘਟਨਾ ਵਾ ਇੱਥੇ ਹੋਈ ਆ ਜਾਂ ਪਹਿਲੇ ਉੱਥੋਂ
ਇਹ ਕੀ ਕਰਦਾ ਕੀ ਹੈ ਮੁੰਡਾ?
ਇੱਥੇ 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 ਹੀ ਹੈ, ਕਿਉਂਕਿ ਉੱਥੇ ਜਦੋਂ ਮੁੰਡਾ ਸਾਰਾ ਉਹਦੀਆਂ ਲੱਤਾਂ ਬੰਨੀਆਂ ਵਾ, ਮੂੰਹ 'ਚ ਕੱਪੜਾ ਪਾਇਆ ਉਹਦੇ, ਮਤਲਬ ਬੁਰੀ ਤਰ੍ਹਾਂ ਉਹਦਾ ਕਤਲ ਕੀਤਾ ਹੈ।
ਕਤਲ ਕਰਕੇ ਤੇ ਫੇਰ ਹੀ ਲੈ ਕੇ ਆਏ ਆ? ਹੂੰ ਤੇ ਇਹ ਕੋਠੀ ਕਿਹਦੀ ਹੈ? ਅ, ਉਹਨਾਂ ਦੇ ਕੁਝ ਬੰਦੇ ਦੀ ਕੋਠੀ?
ਇਹ ਇਹ ਨਹੀਂ ਪਤਾ ਮੈਨੂੰ, ਇਹ ਕਹਿੰਦੇ ਕਿਰਾਏ 'ਤੇ ਹੈ ਕੋਠੀ ਕਿਸੇ ਦੀ, ਕਿਸੇ ਹੋਰ ਮਾ ਮਾਲਕ ਕੋਈ ਹੋਰ ਹੈ ਕੋਠੀ ਦਾ।
ਕਿਉਂਕਿ ਅੰਦਰ ਕਿਤਰਾ ਐਂਟਰ ਹੋ ਗਏ।
ਉਹ ਬੀਜੇਪੀ ਵਾਲੇ ਦਾ ਕੀ ਕੋਈ ਕਹਿ ਰਹੇ ਹੋ ਨਾ, ਕੋਈ ਬੀਜੇਪੀ ਦਾ ਕੀ ਰੋਲ ਹੈ?
ਹੂੰ ਭਾਜੀ ਇੱਕ ਤਾਂ
ਇਹ ਭੂਆ ਦਾ ਘਰ ਹੈ ਲਾਹੌਰੀ ਗੇਟ ਦੇ ਅੰਦਰ ਬਾਹਰ, ਆਪਣੀ ਭੂਆ ਲਾਉਂਦੇ ਰਹਿੰਦੇ ਆ ਉਹ। ਉਸ ਤੋਂ ਬਾਅਦ ਫਿਰ ਇਹ ਉਹਦੀ ਭੂਆ ਨੇ ਜਦੋਂ ਵੇਖਿਆ ਉਹਨੂੰ ਮੁੰਡੇ ਨੂੰ, ਇਹ ਮਿਲੇ ਉਹਨੂੰ ਸਾ ਛੇ ਸਾਢੇ ਛੇ ਵਜੇ। ਉਸ ਤੋਂ ਬਾਅਦ ਨਹੀਂ ਸਾਨੂੰ ਪਤਾ ਲੱਗਾ ਮੁੰਡਾ ਕਿੱਥੇ ਗਿਆ, ਕਿਹਦੇ ਨਾਲ ਗਿਆ।
ਮੁੰਡੇ ਦੀ ਉਮਰ ਕਿੰਨੀ ਹੈ?
ਮੁੰਡੇ ਦੀ ਉਮਰ ਕਿੰਨੀ ਤੇ ਨਾਮ ਕੀ ਮੁੰਡੇ ਦਾ?
ਮੁੰਡੇ ਦਾ ਨਾਮ ਹੈਗਾ ਅਨੀਕੇਤ, ਉਮਰ ਹੈਗੀ ਉਹਦੀ ਪੰਦਰਾਂ ਸੋਲਾਂ ਸਾਲ ਦਾ ਮੁੰਡਾ।
ਅਨੀਕੇਤ ਹੈ। ਅੱਛਾ ਜਿਹੜਾ
ਜਿਹੜਾ ਮਯੰਕ ਲੜਕਾ, ਉਹਦੇ ਨਾਲ ਪਹਿਲੇ ਕੋਈ ਉਹਦੀ ਦੋਸਤੀ ਯਾਰੀ ਜਾਂ ਘਰ ਆਉਂਦਾ ਜਾਂਦਾ ਸੀ ਕਦੇ?
ਇਹ ਮੈਨੂੰ ਨਹੀਂ ਪਤਾ ਜੀ ਉਹਦੀ ਕੀ ਯਾਰੀ ਦੋਸਤੀ ਸੀ, ਕਿਉਂਕਿ ਹਾਂਜੀ ਕਿਉਂਕਿ ਮੇਨ ਲੈ ਕੇ ਹੀ ਉਹੀ ਆਇਆ ਵਾ।
ਅੱਛਾ, ਮੇਰਾ ਆਖਰੀ ਸਵਾਲ ਹੈ, ਜਿਹੜੇ ਲੜਕੇ ਨੂੰ ਗ੍ਰਿਫਤਾਰ ਕੀਤਾ ਸੀ ਪੁਲਿਸ ਨੇ, ਉਹਨੇ ਕੀ ਦੱਸਿਆ ਵੀ ਮੇਰੇ ਕੋ? ਅੱਛਾ, ਉਹ ਮੰਨ ਗਿਆ ਵਾ ਕਿ ਮੇਰੇ ਕੋ ਕਤਲ ਹੋਇਆ?
ਹਾਂਜੀ, ਨਹੀਂ ਨਹੀਂ, ਉਹ ਮਨ- ਉਹ ਬਾਕੀ ਉਹ ਪੁਲਿਸ ਇਨਵੈਸਟੀਗੇਸ਼ਨ ਤੋਂ ਪਤਾ ਚੱਲੇਗਾ ਵੀ ਮਾਮਲਾ ਕੀ ਆ, ਕਿੰਨੇ ਕੀਤਾ ਵਾ, ਕੀ ਨਹੀਂ ਕੀਤਾ।
ਹੁਣ ਤੁਸੀਂ ਕੀ ਮੰਗ ਕਰਦੇ ਜੇ?
ਉਹ ਤੇ ਅਸੀਂ ਤੇ ਹੁਣ ਤੇ ਸਾਡਾ ਮੁੰਡਾ, ਸਾਡਾ ਜਵਾਨ ਮੁੰਡਾ ਸਾਡੇ ਹੱਥੋਂ ਨਿਕਲ ਗਿਆ ਵਾ, ਉਹ ਤੇ ਵਾਪਸ ਆਉਣਾ ਨਹੀਂ।
ਇਹ ਘਾਟਾ ਪੈ ਗਿਆ ਪਰਿਵਾਰ ਨੂੰ ਬੜਾ ਵੱਡਾ। ਹਾਂ,
ਤੇ ਬਾਕੀ ਅਸੀਂ ਪੁਲਿਸ ਕੋ ਮੰਗ, ਪ੍ਰਸ਼ਾਸਨ ਕੋ ਮੰਗ ਕਰਦੇ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਤਾਂ ਬਿਲਕੁਲ ਇਹ ਪਰਿਵਾਰ ਦੇ ਮੈਂਬਰ।
ਦੇਖੋ, ਸੁ- ਸੁਣੋ ਮੇਰੀ ਗੱਲ।
ਹਾਂਜੀ ਹਾਂਜੀ, ਦੱਸੋ।
ਮੈਂ ਮੌਕੇ ਤੇ ਪੁੱਜਾ, ਦੇਖ ਰਿਹਾ ਮੌਕਾ।
ਹਾਂਜੀ ਹਾਂਜੀ।
ਮੌਕਾ ਦੇਖਣ ਤੋਂ ਬਾਅਦ ਹੀ ਤੁਹਾਨੂੰ ਸਾਰਾ ਕੁਝ ਦੱਸਿਆ ਜਾਊ।
ਕੀ ਹੋਇਆ ਕੀ ਸੀ ਜੀ?
ਪਰ ਘਰ ਦੇ ਵਿੱਚ ਕੀ ਮਿਲਿਆ ਜੀ, ਕੀ
ਹੋਇਆ ਕੀ?
ਕੁਛ ਨਹੀਂ, ਅਜੇ ਮੈਂ ਮੌਕਾ ਵੇਖ ਰਿਹਾ, ਟੀਮਾਂ ਪਹੁੰਚੀਆਂ ਪਈਆਂ ਨੇ।
ਹੋਇਆ ਕੀ ਹੈ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਮੌਕਾ ਵੇਖਦੇ ਨੂੰ ਜੀ ਇੱਥੇ?
ਮੈਂ- ਮੈਂ ਮੌਕਾ ਵੇਖ ਰਿਹਾ ਵਾਂ, ਉਸ ਤੋਂ ਬਾਅਦ ਸਾਰੀ ਸਥਿਤੀ ਸਾਰੀ ਦੱਸਾਂਗਾ।
ਮੁੰਡੇ
ਪਰ ਪਤਾ ਲੱਗਿਆ
ਬੜਾ
ਦਾ ਮੁੰਡੇ ਦਾ ਕਤਲ ਹੋਇਆ
ਆਖਰਕਾਰ
ਸਮਾਂ ਹੋ ਗਿਆ
ਜੀ, ਮੁੰਡੇ ਦਾ ਕਤਲ ਹੋਇਆ ਜੀ, ਕਾਰਨ ਕੀ ਦੱਸਿਆ?
ਹੋਇਆ ਕੀ ਜੀ ਘਰ ਦੇ ਵਿੱਚ? ਕਿਉਂਕਿ ਪਰਿਵਾਰਕ ਮੈਂਬਰਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਗਈ ਥਾਣੇ ਦੇ ਵਿੱਚ।
ਸਾਰਾ ਕੁਝ ਹੋਇਆ, ਕਤਲ ਹੋਇਆ।
ਹਾਂ,
ਅਜੇ ਸਿਰਫ ਇੰਨਾ ਹੀ ਪਤਾ ਵਾ ਕਤਲ ਹੋਇਆ ਵਾ। ਆ ਹਾਂ, ਇਹਦੇ ਬਾਰੇ ਇਹਦੇ ਬਾਰੇ ਜਿਹੜਾ ਵਾ ਨਾ ਸਾਰਾ ਕੁਝ ਜਿਹੜਾ ਵਾ ਤੁਹਾਨੂੰ ਮੈਂ
ਕਤਲ ਕਿਹਦਾ ਹੋਇਆ ਜੀ? ਪਰ ਕਤਲ ਕਿਹਦਾ ਹੋਇਆ
ਡੈੱਡ
ਤੁਹਾਨੂੰ ਮੈਂ ਮੌਕੇ
ਜੀ?
ਬੋਡੀ ਰਿਕਵਰ ਕੀਤੀ ਗਈ ਜੀ?
ਮੌਕੇ ਦੇਖੋ,
ਕਤਲ ਕਿਹਦਾ ਹੋਇਆ ਜੀ?
ਡੈੱਡ ਬੋਡੀ ਰਿਕਵਰ ਕੀਤੀ ਗਈ?
ਅਜੇ ਇਹਦੇ ਬਾਰੇ ਕੁਝ ਜਾਣਕਾਰੀ ਨਹੀਂ।
ਪਰਿਵਾਰ ਵੱਲੋਂ ਕੀ ਸ਼ਿਕਾਇਤ ਦਿੱਤੀ ਗਈ ਪੁਲਿਸ ਨੂੰ?
ਪਰਿਵਾਰ ਵੱਲੋਂ ਸ਼ਿਕਾਇਤ ਸਾਡੇ ਕੋਲ ਮੌਜੂਦ ਨੇ, ਅਸੀਂ ਪਰਿਵਾਰ ਦੀ ਸ਼ਿਕਾਇਤ ਸੁਣ ਰਹੇ ਹਾਂ।
ਪਰ ਸ਼ਿਕਾਇਤ ਸੁਣ ਨਹੀਂ ਰਹੇ, ਇੱਕ ਦਿਨ ਹੋ ਗਿਆ ਜੀ ਸ਼ਿਕਾਇਤ ਦਿੱਤੀ ਨੂੰ ਉਹਨਾਂ ਵੱਲੋਂ।
ਉਹ ਤਾਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿੱਥੇ
ਹੁਣ ਤੱਕ ਕਿੰਨੇ
ਡੈੱਡ ਬੋਡੀ ਰਿਕਵਰ
ਹਾਂ
ਦਿੱਤੀ ਹੈ, ਕਿੱਥੇ ਨਹੀਂ ਦਿੱਤੀ।
ਕੀਤੀ ਗਈ ਜੀ?
ਹਾਂਜੀ।
ਸਾਡੇ ਕੋਲ ਹੁਣ ਆ, ਅਸੀਂ ਸ਼ਿਕਾਇਤ ਲੈ ਰਹੇ ਹਾਂ ਅਜੇ ਤੇ ਮੌਕਾ ਵੇ-
ਸਰ ਕਾਰਨ ਕੀ ਹੈ ਜੀ? ਤੁਸੀਂ ਬਤੌਰ ਐਸਐਚਓ ਤੁਹਾਨੂੰ ਨਹੀਂ ਪਤਾ ਲੱਗਦਾ ਪਿਆ ਤੇ ਫਿਰ ਪੱਤਰਕਾਰਾਂ ਨੂੰ ਕਿੱਦਾਂ ਪਤਾ ਲੱਗੇਗਾ?
ਦੇਖੋ, ਅਸੀਂ ਮੌਕੇ ਤੇ ਆਏ ਆ, ਵੇਖ ਰਹੇ ਆ, ਅਜੇ ਮੌਕਾ ਮੁਲਾਹਜ਼ਾ ਕਰ ਰਹੇ ਆ।
ਹਾਂਜੀ।
ਮੌਕਾ ਮੁਲਾਹਜ਼ਾ ਕਰਨ ਤੋਂ ਬਾਅਦ ਤੁਹਾਨੂੰ ਆਣ ਕੇ ਮੈਂ ਸਾਰੀ ਡਿਟੇਲ ਦਵਾਂਗਾ।
ਪਰ ਕਾਰਨ ਕੀ ਰਿਹਾ
ਕੀ ਦੇਖਿਆ ਕੀ ਜੀ?
ਅਜੇ
ਬੱਚੇ ਬੱਚੇ ਦਾ
ਦੇਖਿਆ ਕੀ ਅੰਦਰ ਕੀ
ਕਰਨ ਦਾ ਅਜੇ
ਨਾਂ ਕੀ
ਕੇ ਅੰਦਰ
ਹੋਇਆ, ਕੀ ਹੈ, ਹੋਇਆ ਕੀ ਹੈ?
ਹੈ ਜੀ? ਬੱਚੇ ਦਾ ਨਾਂ ਕੀ, ਕਿੰਨੇ ਸਾਲ ਉਮਰ ਹੈ ਜੀ ਉਹਦੀ?
ਅਜੇ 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 ਕੁਛ ਕਰਨ ਦਾ ਨਹੀਂ ਪਤਾ।
ਕੀ ਨਾਂ ਹੈ ਜੀ ਉਹਦਾ? ਕੀ ਨਾਂ ਕੀ ਉਹਦਾ?
ਨਾਂ ਦੇ ਬਾਰੇ ਵੀ ਅਜੇ ਮੈਨੂੰ ਜਾਣਕਾਰੀ ਨਹੀਂ।
ਹੂੰ।
ਪੰਦਰਾਂ ਸਾਲ ਦੀ ਉਮਰ ਆ, ਠੀਕ ਹੈ ਨਾ?
ਅੱਛਾ ਜੀ।
ਇਸ ਤੋਂ ਬਾਅਦ ਮੈਂ ਤੁਹਾਨੂੰ ਪੂਰੀ ਡਿਟੇਲ ਦਵਾਂਗਾ,
ਤੁਸੀਂ ਅੰਦਰ ਜਾ ਕੇ ਅੰਦਰ ਰੱਸੀਆਂ
ਪਰ
ਡਿਟੇਲ ਦਵਾਂਗਾ।
ਪਈਆਂ ਨੇ ਬਕਾਇਦਾ।
ਹਾਲਾਤ ਕੀ ਆ ਜੀ ਬੱਚੇ ਦੇ, ਹਾਲਾਤ ਕੀ ਆ ਜੀ?
ਉਹਦਾ ਅੰਦਰ ਕਤਲ ਹੋਇਆ ਵਾ, ਕਿੰਨਾ ਹਾਲਾਤਾਂ 'ਚ ਹੋਇਆ, ਕੀ ਕਾਰਨ ਨੇ, ਇਹਦੇ ਬਾਰੇ ਸਾਰੀ ਡਿਟੇਲ ਮੈਂ ਇਹਦੇ ਬਾਰੇ ਵੀ ਅਜੇ ਕੋਈ ਜਾਣਕਾਰੀ ਨਹੀਂ ਹੈਗੀ
ਅੱਛਾ ਜੀ। ਹੂੰ। ਸਰ ਘਰ ਕਿੰਨਾ ਦਾ ਜੀ ਜਿਹੜੇ ਘਰ ਦੇ ਵਿੱਚ ਬੋਡੀ ਮਿਲੀ ਆ ਜੀ? ਹੂੰ
ਹੁਣ ਤੱਕ ਕਿੰਨੇ ਅਰੈਸਟ ਹੋਏ ਨੇ?
ਪੂਰੀ।
ਕਿਉਂਕਿ ਪਰਿਵਾਰ ਵੱਲੋਂ
ਵੇਖੋ ਜੀ, ਅਜੇ ਤੇ ਮੈਂ ਮੌਕੇ ਤੇ ਆਇਆ, ਪਰਚਾ ਦਰਜ ਕਰਨ ਵਾਸਤੇ ਭੇਜਣ ਲੱਗੇ ਆ, ਇਸ ਤੋਂ ਬਾਅਦ ਸਾਰੀ ਜਾਣਕਾਰੀ
ਹੂੰ ਹੂੰ।
ਸਰ,
ਦਵਾਂਗਾ
ਇਹ ਕਿਹੜੀ ਕਲੋਨੀ ਆ ਜੀ ਇਹਦੇ ਵਿੱਚ ਕਾਰਵਾਈ?
ਘਰ ਵਾਲੇ ਕਹਿੰਦੇ ਜੀ ਦੋ ਮੁੰਡੇ ਫੜੇ ਗਏ ਨੇ।
ਇਹਦੇ ਬਾਰੇ।